ਕਈ ਵਾਰ ਆਪਾਂ ਕਹਿ ਦਿੰਨੇ ਜੀ ਕੀ ਫਾਇਦਾ ਗੁਰਦੁਆਰੇ ਰਸਤ ਦੇਣ ਦਾ, ਮੱਥਾ ਟੇਕਣ ਦਾ, ਗੋਲਕਾਂ ਪਿੱਛੇ ਲੜੀ ਜਾਂਦੇ ਆ, ਕਰਦੇ ਉਹ ਕਰਦੇ। ਇਹ ਤੁਹਾਡੇ ਦਿਲ ਦੀ ਆਵਾਜ਼ ਨਹੀਂ ਹੈ, ਇਹ ਕਾਮਰੇਡਾਂ ਨੇ ਨਾਅਰਾ ਦਿੱਤਾ ਸੀ ਵੀ ਸਿੱਖ ਧਰਮ ਨੂੰ ਖਤਮ ਕਰਨਾ ਤੇ ਗੋਲਕ ਉਠਾ ਦਿਓ, ਕਿਉਂਕਿ ਗੋਲਕ ਹੈ ਤੇ ਦੇਗ ਹੈ, ਦੇਗ ਹੈ ਤੇ ਦੋ ਫੀਸਦੀ ਸਿੱਖਾਂ ਦਾ ਨਾਂ ਦੁਨੀਆ ਤੇ ਹੈ, ਤੇ ਦੇਗ ਖਾਓਗੇ ਤੇ ਤੇਗ ਚਲਾਉਣ ਜੋਗੇ ਹੋ, ਤੇਗ ਚੱਲੇਗੀ। ਔਰ ਇਹ ਦਸਵੰਧ ਪ੍ਰਬੰਧਕਾਂ ਨੇ ਨਹੀਂ ਸ਼ੁਰੂ ਕੀਤਾ ਵੀ ਤੁਹਾਡੇ ਗੁਰਦੁਆਰੇ ਵਾਲਿਆਂ ਆਖਿਆ ਵੀ ਇੱਥੇ ਮਾਇਆ ਚੜਾਓ, ਇਹ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹਾ ਪਛਾਣੈ ਸੇ। ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਧਰੇ ਲੋੜਵੰਦ ਨੂੰ ਰੋਟੀ ਖਵਾ ਦਓਗੇ, ਦੁਆ ਦਵੇਗਾ। ਨੰਗੇ ਨੂੰ ਬਸਤਰ ਦੇ ਦਓਗੇ, ਦੁਆ ਦਵੇਗਾ, ਤੁਹਾਡੀ ਕਿਰਤ ਸਫਲੀ ਹੋਵੇਗੀ। ਜਿੱਦਾਂ ਆਪਾਂ ਕਮਾ ਕੇ ਲਿਆਈਏ ਤੇ ਮਾਈ ਬਾਪ ਨੂੰ ਚੰਗੇ ਬਸਤਰ, ਚੰਗਾ ਭੋਜਨ ਪਹਿਲਾਂ ਦੇਈਦਾ ਵੀ ਤੁਹਾਡੇ ਕਰਕੇ ਦੁਨੀਆ ਤੇ ਹਾਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਗੁਰੂ ਸਾਡਾ ਮਾਤਾ ਪਿਤਾ ਹੈ। ਔਰ ਚੜਾਵੇ ਦੀ ਗੱਲ ਜਿੱਥੇ ਆ, ਗੁਰੂ ਗ੍ਰੰਥ ਸਾਹਿਬ ਕਹਿੰਦੇ ਪਾਟ ਪਟੰਬਰ ਬਹੁ ਬਿੱਦ ਸਤ ਕਰ ਮੁਖ ਸੰਚੋ, ਤਿਸ ਪੁੰਨ ਕੀ ਫਿਰ ਤੋਟ ਨਾ ਆਵੈ। ਇੱਕ ਇੰਗਲਿਸ਼ ਦਾ ਵਿਦਵਾਨ ਲਿਖਦਾ, offer the Guru sacred food, satin robes, silk, ਜੋ ਕੁਝ ਵੀ ਹੈ, ਜਿਹੜੇ ਖਜ਼ਾਨੇ ਚੋਂ ਦਵੇਂਗਾ ਉਹ ਮੁੱਕੇਗਾ ਨਹੀਂ। ਇੱਥੇ ਰਮਾਲੇ ਨੂੰ ਕਈ ਰੋਈ ਜਾਣਗੇ, ਉਹ ਹੋ ਦੋ ਲੱਖ ਦਾ ਰਮਾਲਾ ਚੜਾਤਾ ਜੇ, ਆਪ ਭਾਵੇਂ ਛੇ ਲੱਖ ਦਾ ਕੋਟ ਪਾਇਆ ਹੋਵੇ। ਪੰਦਰਾਂ ਸੌ ਰੁਪਈਏ ਨੂੰ ਸਕੁਅਰ ਫੀਟ ਪੱਥਰ ਲਾ ਦਿੱਤਾ ਜੇ ਗੁਰਦੁਆਰੇ, ਆਪ ਭਾਵੇਂ ਪੰਜ ਸੌ ਡਾਲਰ ਨੂੰ ਸਕੁਅਰ ਫੀਟ ਟਾਈਲ ਲਾਈ ਬੈਠਾ ਹੋਵੇ, ਤੇ ਇਹ ਵੀ ਨਹੀਂ ਗਰੰਟੀ ਵੀ ਕੱਲ ਦਾ ਦੇਣੇ ਨੇ ਵੇਖਣਾ ਹੈ ਕਿ ਨਹੀਂ। ਗੁਰੂ ਘਰ ਤੇ ਸਾਂਝਾ ਹੈ, ਸਦੀਵੀ ਪ੍ਰਗਟ ਹੈ। ਔਰ ਕਾਹਦੇ ਲਈ ਹੈ? ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਤੁਹਾਨੂੰ ਸੋਝੀ ਆਵੇ, ਤੁਹਾਡਾ ਜੀਵਨ ਸਫਲਾ ਆਵੇ। ਮਹਾਰਾਜ ਕਹਿੰਦੇ ਰਮਾਲਿਆਂ ਨੂੰ ਹੀ ਰੋਈ ਜਾਂਦੇ ਨੇ, ਮੇਰੇ ਸਿੱਖ ਇਦਾਂ ਦੇ ਨੇ। ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੈ ਭਾਵੇ। ਬਾਬੇ ਦੀਪ ਸਿੰਘ ਹੁਣੀ ਸਿਰ ਭੇਟਾ ਕਰ ਦਿੰਦੇ ਨੇ। ਪ੍ਰੇਮ ਦੀਆਂ ਖੇਡਾਂ ਨੇ, ਆਪਾਂ ਕਹਿ ਹੀ ਦਿੰਦੇ ਜਿਹਦੇ ਨਾਲ ਪ੍ਰੇਮ ਕਰੀਏ ਵੀ ਤੇਰੇ ਲਈ ਜਾਨ ਹਾਜ਼ਰ ਹੈ। ਕੱਪੜਿਆਂ ਦੀ ਕਿਹੜੀ ਗੱਲ ਹੈ, ਚੌਰ ਦੀ ਕਿਹੜੀ ਗੱਲ ਹੈ, ਜਿੱਥੇ ਪਿਆਰ ਹੈ ਉੱਥੇ ਤਨ ਨਿਛਾਵਰ ਕਰਦਾ ਹੈ ਖਾਲਸਾ।